ਸਾਹਿਬ ਨਾਲ ਗੱਲਬਾਤ।
ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਪੰਜਾਬ ਦੇ DGP ਸਾਹਿਬ ਵੱਲੋਂ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਲਈ ਜਿਹੜੀ ਅਸੀਂ ਪਿੰਡਾਂ ਦੇ ਵਿੱਚ, ਮੁਹੱਲਾ ਵਾਈਜ਼, ਸ਼ਹਿਰਾਂ ਦੇ ਵਿੱਚ ਜਿਹੜੀਆਂ VDC ਕਮੇਟੀਆਂ ਅਸੀਂ ਬਣਾਈਆਂ ਹੋਈਆਂ ਨੇ, ਉਹਨਾਂ ਦੇ ਤਹਿਤ ਪਬਲਿਕ ਨੂੰ ਅਸੀਂ ਪੂਰਾ ਗਾਈਡ ਕਿ ਤੁਸੀਂ ਆਪ ਆਪਣੇ ਇਲਾਕੇ ਦੇ ਵਿੱਚ ਜਿਹੜੇ ਬੱਚੇ ਗੁੰਮਰਾਹ ਹੋ ਕੇ ਨਸ਼ਾ ਖਾਂਦੇ ਨੇ, ਉਹਨਾਂ ਨੂੰ ਲਿਆਓ, ਉਹਨਾਂ ਦੇ ਕੈਂਪ ਲਵਾਈਏ, ਉਹਨਾਂ ਦਾ ਨਸ਼ਾ ਛੁਡਾਈਏ। ਤੇ ਜਿਹੜੇ ਸਮਗਲਰ ਨੇ, ਲਿਆ ਕੇ ਨਸ਼ਾ ਵੇਚਦੇ ਨੇ, ਸਪਲਾਇਰ ਨੇ, ਉਹਨਾਂ ਦੇ ਖਿਲਾਫ ਜਿਹੜਾ ਸਖਤ ਕਾਨੂੰਨੀ ਜਿਹੜਾ ਐਕਸ਼ਨ ਲਿਆ ਜਾਵੇ। ਤੇ ਜਿਹੜੀਆਂ ਉਹਨਾਂ ਨੇ ਨਸ਼ਾ ਵੇਚ ਕੇ ਜਾਇਦਾਦਾਂ ਬਣਾਈਆਂ ਨੇ, ਉਹਨਾਂ ਜਾਇਦਾਦਾਂ ਦੀ ਕੁਰਕੀ ਕਰਾਈਏ ਤੇ ਕਾਨੂੰਨੀ ਤੌਰ ਤੇ ਜਿਹੜੇ ਉਹਨਾਂ ਦੇ ਖਿਲਾਫ ਜਿਹੜਾ ਸਖਤ ਜਿਹੜਾ ਐਕਸ਼ਨ ਲਿਆ। ਇਸ ਸੰਬੰਧ ਦੇ ਵਿੱਚ ਇੱਕ ਅਵੇਅਰਨੈਸ ਸੈਮੀਨਾਰ ਜਿਹੜਾ ਇੱਥੇ ਰੱਖਿਆ, ਉਹਦੇ ਸੰਬੰਧੀ ਲੋਕਾਂ ਨੂੰ ਨਾਲ ਗਾਈਡ ਕਰਾਂਗੇ, ਲੋਕਾਂ ਦੀਆਂ ਨਾਲ ਜਿਹੜੀਆਂ ਨੇ ਗੱਲਾਂ ਬਾਤਾਂ ਸੁਣਾਂਗੇ ਕਿ ਉਹਨਾਂ ਨੂੰ ਮੁਸ਼ਕਲ ਕੀ ਆਉਂਦੀ। ਇਹ ਨਸ਼ਾ ਜਿਹੜਾ ਸਾਰੀ ਪਬਲਿਕ ਦੇ ਨਾਲ ਮਿਲ ਕੇ, ਸਾਰੇ ਲੋਕਾਂ ਦੇ ਨਾਲ ਮਿਲ ਕੇ ਹੀ ਜਿਹੜਾ ਇਹ ਖਤਮ ਹੋਏਗਾ, ਤਾਂ ਕਿ ਪਿੰਡਾਂ ਦੇ ਵਿੱਚ ਲੋਕ, ਉਹਨਾਂ ਬੱਚੇ ਜਿਹੜੇ ਗੁੰਮਰਾਹ ਹੋਏ ਨੇ, ਪੂਰੀ ਅਵੇਅਰਨੈਸ।
ਸਰ, ਜਿਸ ਤਰ੍ਹਾਂ ਠੀਕਰੀ ਪਹਿਰੇ ਲੱਗਦੇ ਹੈ, ਪਿੰਡਾਂ 'ਚ ਲਾ ਰਹੇ ਲੋਕ ਜਿਹੜੇ ਹੈ, ਹੋਰ ਜਿਹੜੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਵੀ ਲਾਏ ਜਾਂਦੇ ਹੈ, ਲੇਕਿਨ ਉਹਦੇ ਬਾਅਦ ਵੀ ਉਹਦੇ ਨਸ਼ਾ ਵੇਚਣ ਵਾਲੇ ਕੁਝ ਖਾਸ ਪਿੰਡ ਹੈ ਦੋਨੋਂ ਸਬ ਉਪਮੰਡਲ ਦੇ ਵਿੱਚ, ਪੁਲਿਸ ਲਗਾਤਾਰ ਰੇਡ ਵੀ ਕਰਦੀ ਹੈ, ਲੇਕਿਨ ਉਹ ਪਤਾ ਨਹੀਂ ਫਿਰ ਉੱਥੇ ਸ਼ੁਰੂ ਹੁੰਦਾ ਕੰਮ।
ਦੇਖੋ ਜੀ, ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਪਤਾ ਹੈ, ਜਿਹੜੇ ਬੱਚੇ ਨਸ਼ਾ ਖਾਂਦੇ ਨੇ, ਉਹਨਾਂ ਦੇ ਮਾਂ-ਪਿਓ ਨੂੰ ਵੀ ਪਤਾ ਹੈ ਉਹ ਨਸ਼ਾ ਲੈ ਕੇ ਕਿੱਥੋਂ ਆਉਂਦੇ। ਉਹ ਅੱਗੇ ਪੁਲਿਸ ਨੂੰ ਇਤਲਾਹ ਦੇਣ, ਉਹ ਜਿਹੜੇ ਫੜੇ ਜਾਣ। ਜਿਹੜੇ ਲੋਕ ਪਿੰਡਾਂ ਦੇ ਵਿੱਚ ਪਹਿਰੇ ਲਾਉਂਦੇ ਨੇ, ਚੰਗੀ ਗੱਲ ਹੈ। ਉਹ ਪਿੰਡਾਂ ਦੇ ਵਿੱਚ ਚੋਰੀਆਂ ਵੀ ਨਹੀਂ ਹੋਣਗੀਆਂ। ਜਦੋਂ ਠੀਕਰੀ ਪਹਿਰਾ ਲੱਗਾ ਹੈ, ਮਾੜਾ ਅਨਸਰ ਪਿੰਡਾਂ 'ਚ ਵੀ ਨਹੀਂ ਵੜੇਗਾ ਤੇ ਨਾ ਹੀ ਕੋਈ ਜਿਹੜਾ ਨਸ਼ਾ ਤਸਕਰ ਉਹ ਪਿੰਡਾਂ ਦੇ ਵਿੱਚ ਵੜੇਗਾ। ਪਰ ਇਹਦੇ ਵਿੱਚ ਜਿਹੜੇ ਪੇਰੈਂਟਸ ਨੇ, ਜਿਨ੍ਹਾਂ ਦਾ ਬੱਚੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਅੱਗੇ ਹੋ ਕੇ ਸਾਨੂੰ ਇਨਫੋਰਮੇਸ਼ਨ ਜ਼ਰੂਰ ਦੇਣੀ ਚਾਹੀਦੀ ਹੈ ਕਿ ਉਹ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਨੇ ਤੇ ਕਿਹੜਾ ਬੰਦਾ ਸਪਲਾਇਰ ਹੈ। ਜੇ ਆਪਾਂ ਸਾਰੇ ਇਕਜੁੱਟ ਹੋਵਾਂਗੇ, ਪ੍ਰੈਸ ਹੋਏਗੀ, ਸਾਡੇ ਸਮਾਜ ਸੇਵੀ ਲੋਕ ਨਾਲ ਇਕੱਠੇ ਹੋਣਗੇ, ਪੁਲਿਸ ਦੇ ਨਾਲ, ਤਾਂ ਹੀ ਜਿਹੜੇ ਆਪਾਂ ਇਹ ਨਸ਼ਾ ਵੇਚਣ ਵਾਲੇ ਤਸਕਰਾਂ ਨੂੰ ਫੜ
तो ਜਿਸ ਤਰ੍ਹਾਂ ਗੈਂਗਸਟਰਾਂ की धमकियां आ रही हैं, ਅੱਜ ਵੀ ਇੱਕ ਲੇਟੈਸਟ ਮਾਮਲਾ ਸਰ ਤੁਹਾਡੇ ਧਿਆਨ 'ਚ ਵੀ ਆਇਆ ਹੋਣਾ, ਜਿਹੜੇ ਪੰਜਾਬ ਕੇ ਟੋਲ ਪਲਾਜ਼ਾ ਦੇ ਪ੍ਰਧਾਨ ਹੈ, ਉਸ ਨੂੰ ਧਮਕੀਆਂ ਆਈ हैं ਵੀ 2 ਦਿਨ ਦੇ ਅੰਦਰ 20 ਲੱਖ ਰੁਪਏ ਦਿਓ, ਨਹੀਂ ਤਾਂ ਜਾਨ ਤੋਂ ਖਤਮ ਕਰ ਦਾਂਗੇ। ਇਸ ਤਰ੍ਹਾਂ ਉਹਨਾਂ ਕੀ ਟਰੇਸ ਕਰਕੇ ਮੰਨ ਲਓ ਕਿਸ ਤਰ੍ਹਾਂ ਚੱਲ ਰਿਹਾ ਕੰਮ?
ਦੇਖੋ, ਕਈ ਲੋਕ ਜਿਹੜੇ ਇਦਾਂ ਦੀਆਂ ਧਮਕੀਆਂ ਦਿੰਦੇ ਨੇ, ਉਹ ਅਸੀਂ ਬਹੁਤੇ ਫੜੇ ਹੋਏ ਨੇ। ਜਿਹੜੇ ਉਹਨਾਂ ਦੇ ਜਿਹੜੇ ਮੇਨ ਲੀਡਰ ਹੈ, ਜਿਨ੍ਹਾਂ ਦੇ ਉਹ ਨਾਂ ਲੈਂਦੇ ਨੇ, ਉਹ ਅਸੀਂ ਫੜੇ ਹੋਏ ਨੇ। ਇਹ ਕਈ ਲੋਕਲ ਲੈਵਲ ਤੇ ਕੋਈ ਬੰਦੇ ਜਿਹੜੇ ਕਰਦੇ ਰਹਿੰਦੇ ਨੇ, ਉਹ ਸਾਡਾ ਬਕਾਇਦਾ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਨੇ, ਉਹ ਇਸ ਚੀਜ਼ ਤੇ ਲੱਗਣਗੀਆਂ। ਉਹਨਾਂ ਦੇ ਅਸੀਂ ਨੰਬਰ ਟਰੇਸ ਕਰਕੇ, ਟੈਕਨੀਕਲੀ ਤਰੀਕੇ ਨਾਲ ਟਰੇਸ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਠੀਕ ਹੈ ਸਰ, thank you, thank.